ਫਸਲਾਂ ਵਿੱਚ ਰੇਹਾਂ, ਸਪਰੇਹਾਂ,ਦਵਾਈਆਂ ਦੀ ਵਰਤੋਂ ਕਿਉਂ ਕਰਦੇ ਹਨ ਕਿਸਾਨ? ਸੁਣੋ ਅਸਲੀ ਸੱਚ ਆਇਆ ਸਾਹਮਣੇ। ਕਿਵੇਂ ਕਿਸਾਨਾਂ ਨੂੰ ਬਣਾਇਆ ਜਾਂਦਾ ਧੋਖੇ ਦਾ ਸ਼ਿਕਾਰ, ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ। ਆਰਗੈਨਿਕ ਖੇਤੀ ਨੂੰ ਅਪਣਾਉਣ ਦੀ ਦਿੱਤੀ ਸਲਾਹ।
ਕਿਹਾ ਕਿ ਆਪਾਂ ਆਪਣੇ ਵਾਸਤੇ, ਪਰ ਮੈਂ ਆਪਣੇ ਵਾਸਤੇ ਜਦੋਂ ਕਹਿਣਾ ਤਾਂ ਦੂਏ ਵੀਰ ਕਹਿੰਦੇ ਕਿ ਅਸੀਂ ਕਿੱਧਰ ਨੂੰ ਜਾਈਏ। ਆਪਾਂ ਖੇਤੀ ਵੱਲ ਨੂੰ, ਔਰਗੈਨਿਕ ਖੇਤੀ ਵੱਲ ਨੂੰ ਆਪਣੇ ਜੋਗੀ ਤਾਂ ਕਰ ਲਓ, ਆਪਣੀਆਂ ਤਾਂ ਚਾਰ ਬੇਲਾਂ ਲਾ ਲਓ ਘਰ, ਜਿਹੜੀ ਤੁਹਾਨੂੰ ਬਿਨਾਂ ਕੀੜਿਆਂ ਤੋਂ ਦਵਾਈ ਉਹ ਮਿਲ ਜਾਵੇ ਸਬਜ਼ੀ। ਆ ਇਸ ਤਰ੍ਹਾਂ ਦਾ ਮੈਂ ਬੇਨਤੀ ਕਰੂੰਗਾ ਵਿਭਾਗ ਨੂੰ ਕਿ ਤੁਸੀਂ ਜਿਹੜੇ ਉੱਨਤ ਕਿਸਾਨ ਨੇ, ਜਿਹੜੇ ਕੁਝ ਕਰ ਰਹੇ ਨੇ, ਉਹਨਾਂ ਦੇ ਵਿਜ਼ਿਟ ਕਰਾਓ ਤਾਂ ਕਿ ਕਿਸੇ ਦੇ ਪੱਲੇ ਪੈ ਜਾਵੇ ਕੋਈ ਗੱਲ। ਬਾਕੀ ਕੁਛ ਮੈਂ ਬੇਨਤੀਆਂ ਆਪਣੇ ਕਿਸਾਨ ਵੀਰਾਂ ਨੂੰ ਵੀ ਕਰਨੀਆਂ ਨੇ ਤੇ ਏਡੀਸੀ ਸਾਹਿਬ ਬੈਠੇ ਨੇ, ਇਹਨਾਂ ਨੂੰ ਵੀ, ਜਿੰਨੇ ਵੀ ਤੁਸੀਂ ਮਹਿਕਮੇ ਆਏ ਹੋ। ਇਹ ਬਹੁਤ ਵੱਡੀ ਬਿਮਾਰੀ ਨਸ਼ਿਆਂ ਤੋਂ ਵੀ ਮਿਲਾਵਟ ਦੀ ਹੈ। ਜੇ ਤੁਸੀਂ ਬਚਾਉਣਾ ਚਾਹੁੰਦੇ ਹੋ, ਤੁਹਾਡੇ ਕੋਲ ਮਹਾਰਾਜ ਨੇ ਤਾਕਤ ਦਿੱਤੀ ਹੈ, ਤੁਸੀਂ ਕੁਰਸੀਆਂ ਤੇ ਬੈਠੇ ਹੋ, ਅਫਸਰ ਹੋ। ਜੇ ਤੁਸੀਂ ਬਚਾਉਣਾ ਚਾਹੁੰਦੇ ਹੋ ਕਿ ਪੰਜਾਬ ਦਾ ਕਿਸਾਨ, ਤੁਸੀਂ ਆਪ, ਤੁਹਾਡੇ ਬੱਚੇ ਬਚ ਜਾਣ, ਤਾਂ ਮਿਲਾਵਟ ਦੇ ਖਿਲਾਫ ਵੀ ਯੁੱਧ ਐਡਾ ਵੱਡਾ ਹੀ ਛੇੜੋ। ਅੱਜ ਹੁਣ ਕਿਹਾ ਸੀ ਕਿ ਦੁੱਧ ਜਿਹੜਾ ਹੈ ਡੁਪਲੀਕੇਟ ਬਣਦਾ, ਇਸੇ ਕਰਕੇ ਅਸੀਂ ਡੰਗਰ ਵੇਚਤੇ ਸਭ ਲੋਕਾਂ ਨੇ ਬਹੁਤ ਘੱਟ ਗਏ ਕਿ ਪਿਓਰ ਦੁੱਧ ਮਿਲਦਾ ਨਹੀਂ, ਦੂਸਰਾ ਜਿੰਨਾ ਮਰਜ਼ੀ ਲੈ ਲਓ, ਤੁਹਾਨੂੰ ਵੀ ਪਤਾ ਹੈ। ਇੱਧਰ ਇਹਨੂੰ ਰੋਕੋ ਜੇ ਤੁਸੀਂ ਬਚਾਉਣਾ ਚਾਹੁੰਦੇ ਹੋ। ਤੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜੇ ਤੁਹਾਡਾ ਕੋਈ ਕਿਸਾਨ ਕੋਈ ਪ੍ਰੋਡਕਟ ਬਣਾਉਂਦਾ ਹੈ, ਜਿਵੇਂ ਹੁਣ ਸਰ੍ਹੋਂ ਦੀ ਉਹ ਗੱਲ ਹੋਈ, ਜੇ ਤੁਸੀਂ ਨਹੀਂ ਬੀਜੀ ਤਾਂ ਮੈਂ ਬੀਜੀ, ਮੇਰੇ ਤੋਂ ਖਰੀਦ ਕੇ ਉਹਦਾ ਤੇਲ ਬਾਜ਼ਾਰ ਤੋਂ, ਆਪਣੇ ਕਿਸਾਨਾਂ ਤੋਂ ਆਪ ਆਪ ਆਪਾਂ ਖਰੀਦੀਏ ਸਮਾਨ। ਜਿਵੇਂ
ਕੀ ਨਾਂ ਤੁਹਾਡਾ?
ਗੁਰਪ੍ਰੀਤ ਸਿੰਘ ਹੈ ਜੀ।
ਅ, ਗੁਰਪ੍ਰੀਤ ਜੀ, ਚਾਹੁੰਦੇ ਹੋ?
ਮੈਂ ਕਿਹਾ ਜੀ, ਇੱਕ ਕਿੱਲਾ ਹੁਣ ਲਾਇਆ ਵੀ ਹੋਇਆ ਜੀ ਬਿਨਾਂ ਸਪਰੇਅ ਤੋਂ, ਜਿਹੜਾ ਆਪਾਂ ਨੇ ਮਤਲਬ ਆਪਣੇ ਖਾਣ ਲਈ ਰੱਖੀ ਹੋਈ ਹੈ ਇੱਕ ਕਿੱਲਾ ਕਣਕ।
ਹਾਂਜੀ।
ਜੀ।
ਜੇ ਹੁਣ ਸਾਰੇ ਖੇਤਾਂ ਦੇ ਹੀ ਉਹਦੇ ਰੇਟ ਸਾਨੂੰ ਵਧੀਆ ਦੇਣ, ਫਿਰ ਸਾਨੂੰ ਇਹ ਸਪਰੇਹਾਂ ਕਰਨ ਦੀ ਲੋੜ ਹੀ ਨਹੀਂ ਜਾਂ ਖਾਦਾਂ ਪਾਉਣ ਦੀ। ਇਹ ਤਾਂ ਗੌਰਮੈਂਟ ਨੇ ਰੇਟ ਦੇਣੇ ਨੇ ਜੀ।
ਕਿਵੇਂ ਆ ਉਹਦਾ ਵਿਕਾਸ ਆ ਜਿਹੜਾ ਦੂਸਰੀ ਫਸਲ ਨਾਲੋਂ ਕਿਵੇਂ ਦਾ ਲੱਗ?
ਉਹਦੇ ਨਾਲ ਥੋੜ੍ਹਾ ਬਹੁਤਾ ਝਾੜ ਘੱਟ ਸਕਦਾ ਜੀ। ਤੁਸੀਂ ਦੇਖ ਲਿਓ ਵੀਡੀਓ, ਤੁਹਾਨੂੰ ਦਿਖਾਉਂਦੇ ਹਾਂ, ਨਾਲ ਦੇ ਨਾਲ ਦੀ ਕਣਕ ਵਰਗੀ ਉਹ ਆਊ ਜੀ।
ਉਹ 'ਚ ਦੂਜੀ ਖਾਦ ਪਾਉਂਦੇ ਹਾਂ ਨਾ, ਦੇਸੀ ਖਾਦ ਪਾਉਂਦੇ ਹਾਂ।
ਅ, ਇਸ ਵਾਰ ਲਾਈ ਆ ਜਾਂ ਪਹਿਲਾਂ ਵੀ ਬੀਜ ਲਾਈ ਆ?
ਪਹਿਲਾਂ ਵੀ ਲਾਈ ਜੀ, ਪਿਛਲੇ ਸਾਲ ਵੀ ਲਾਈ ਆ।
ਪਹਿਲਾਂ ਵੀ ਲਾਉਂਦੇ ਆ ਜੀ।
ਪਿਛਲੇ ਸਾਲ ਵੀ ਲਾਈ ਸੀ, ਉਹਦਾ ਝਾੜ ਤਾਂ ਘੱਟ ਗਿਆ ਸੀ, ਪਰ ਉਹਦੀ ਕੁਆਲਿਟੀ ਤਾਂ ਬਣ ਗਈ ਨਾ ਬਹੁਤ ਵਧੀਆ। ਅਸੀਂ ਘਰ ਇਸਤੇਮਾਲ ਉਹੀ ਕਰਦੇ ਹਾਂ। ਹੁਣ ਜੇ ਅਸੀਂ ਮਾਰਕੀਟ 'ਚ ਲੈ ਕੇ ਜਾਂਦੇ ਹਾਂ, ਫਿਰ ਉਹਦੀ ਪਹਿਚਾਣ ਕੋਈ ਨਹੀਂ।
ਅੱਛਾ, ਅ, ਗੱਲ ਕਰੀਏ ਕਣਕ ਦੀ ਅਤੇ ਰੋਟੀ ਖਾਣ ਨੂੰ।
ਹਾਂਜੀ, ਉਹਦੀ ਲੇਸ ਜ਼ਿਆਦਾ ਜੀ ਕਣਕ ਦੀ, ਲੇਸ ਜ਼ਿਆਦਾ ਉਹਦੀ, ਹਾਂ।
ਵਾ, ਠੀਕ ਹੈ ਨਾ ਜੀ? ਉਹ ਦੋ ਸੌ ਪੰਜ ਰੁਪਏ ਦਾ ਥੈਲਾ ਸਬਸਿਡੀ ਤੋਂ ਬਾਅਦ। ਕਈ ਵਾਰੀ ਕੀ ਹੁੰਦਾ, ਆਪਣੇ ਨਾਲ ਨਾ ਠੱਗੀ ਵੱਜ ਜਾਂਦੀ ਹੈ। ਉਹ ਪਿੰਡਾਂ ਦੇ ਵਿੱਚ ਨਾ ਲੁਕੋ ਛੁਪੋ ਕੇ ਰਾਤ ਨੂੰ, ਸ਼ਾਮੀ ਜਦੋਂ ਜਾਂ ਛੁੱਟੀ ਵਾਲੇ ਦਿਨ ਉਹ ਕੋਸ਼ਿਸ਼ ਕਰਦੇ ਵੀ ਜਦੋਂ ਖੇਤੀਬਾੜੀ ਵਿਭਾਗ ਦੀ ਨਿਗਾਹ ਨਾ ਹੋਵੇ, ਨਜ਼ਰ ਨਾ ਹੋਵੇ, ਤਾਂ ਉਹ ਉਸ ਤਰ੍ਹਾਂ ਦੀ ਰਲਦੀ ਮਿਲਦੀ ਮਿੱਟੀ ਹੈ ਜਿਹੜੀ ਉਹ ਲਿਆ ਕੇ ਨਾ ਤੁਹਾਨੂੰ ਕਹਿਣਗੇ ਵੀ ਅਸੀਂ ਤਾਂ ਤੁਹਾਨੂੰ ਸੌ ਰੁਪਏ ਦਾ ਥੈਲਾ ਦਿੰਦੇ ਹਾਂ, ਵੀ ਖੇਤੀਬਾੜੀ ਵਿਭਾਗ ਦਾ ਦੋ ਸੌ ਪੰਜ ਦਾ ਹੈ। ਪਰ ਕਿਸਾਨ ਵੀਰੋ, ਜਿਵੇਂ ਜਿਪਸਮ ਦੇ ਵਿੱਚ ਨਾ ਕੈਲਸ਼ੀਅਮ ਹੁੰਦਾ, ਮਿਨੀਮਮ ਹੁੰਦਾ ਜੀ ਸੱਤਰ ਪਰਸੈਂਟ। ਮੈਂ ਪਹਿਲਾਂ ਲੁਧਿਆਣੇ ਸਾਡੇ ਮਹਿਕਮੇ ਦੀ ਲੈਬੋਰਟਰੀ ਹੈ ਜਿਹੜੀ ਖਾਦਾਂ ਚੈੱਕ ਕਰਦੀ ਹੈ, ਉਹਦੇ ਵਿੱਚ ਮੇਰੀ ਡਿਊਟੀ ਹੁੰਦੀ ਸੀ। ਦੋ ਹਜ਼ਾਰ ਇੱਕੀ ਤੱਕ ਮੈਂ ਉੱਥੇ ਨੌਕਰੀ ਕਰੀ ਹੈ ਜੀ। ਉੱਥੇ ਉਹਦੀ ਟੈਸਟਿੰਗ ਹੁੰਦੀ ਹੈ ਬਕਾਇਦਾ। ਜਦੋਂ ਵੀ ਖੇਤੀਬਾੜੀ ਮਹਿਕਮੇ ਦੀ ਜਿਹੜੀ ਜਿਪਸਮ ਆਉਂਦੀ ਹੈ ਤਾਂ ਉਹਦਾ ਪਹਿਲਾਂ ਸੈਂਪਲ ਭਰ ਕੇ ਅਲੱਗ-ਅਲੱਗ ਬਲਾਕਾਂ ਤੋਂ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਉੱਥੇ ਜਾਂਦਾ, ਤੇ ਉਹ ਟੈਸਟਿੰਗ ਦੇ ਵਿੱਚ ਮੇਰਾ ਮੈਂ ਖੁਦ ਕਰਦਾ ਰਿਹਾ ਜੀ। ਅੱਸੀ ਤੋਂ ਬਿਆਸੀ ਪਚਾਸੀ ਪਰਸੈਂਟ ਤੱਕ ਵੀ ਕੈਲਸ਼ੀਅਮ ਆਉਂਦਾ ਸੀਗਾ ਜੀ ਉਹਦੇ ਵਿੱਚ, ਤੇ ਸਲਫਰ ਵੀ ਹੁੰਦੀ ਉਹਦੇ ਵਿੱਚ। ਤਾਂ ਜਿਹੜਾ ਉਹ ਹੁੰਦਾ ਹੈਗਾ, ਜਿਹੜਾ ਮੈਂ ਪਹਿਲਾਂ ਗੱਲ ਕਰ ਰਿਹਾ ਸੀ, ਕਈ ਵਾਰੀ ਉਹ ਨਕਲੀ ਮਿੱਟੀ ਵੇਚ ਜਾਂਦੇ ਆ ਤੁਹਾਨੂੰ, ਤੁਹਾਨੂੰ ਲੱਗਦਾ ਵੀ ਸੌ ਰੁਪਏ ਦਾ ਵੇਚਦੇ ਆ। ਨਹੀਂ ਕਿਸਾਨ ਵੀਰ, ਉਹ ਉੱਦਾਂ ਦੀ ਮਿਲਦੀ ਜੁਲਦੀ ਮਿੱਟੀ ਵੇਚ ਜਾਂਦੇ ਆ, ਤੁਹਾਨੂੰ ਸਗੋਂ ਨੁਕਸਾਨ ਹੋ ਜਾਂਦਾ ਉਹ।